ਨਾ ਬਿਲਡਿੰਗ ਜਿਹੜੀ ਸਮਾਈਲ ਸੈਂਟਰ ਵਾਲੀ ਉਹਦੇ ਤੇ ਐਕਸ਼ਨ ਕੀਤਾ ਉਹ ਬਿਲਡਿੰਗ ਦਾ ਕਮਰਸ਼ੀਅਲ ਨਕਸ਼ਾ ਪਾਸ ਹੀ ਲੇਕਿਨ ਵਾਇਲੇਸ਼ਨ ਹੀ ਉਹ ਵਾਇਲੇਸ਼ਨ ਨੂੰ ਰਿਮੂਵ ਕੀਤਾ ਡਾਕਟਰ ਹਰਪ੍ਰੀਤ ਸਿੰਘ ਹਸਪੀਟਲ ਦੇ ਨਾਲ ਬਿਲਡਿੰਗ ਨੂੰ ਸੀਲ ਕੀਤਾ ਗਿਆ ਹੁਣ ਮਜੀਠਾ ਰੋਡ ਤੇ ਡਾਕਟਰ ਮਨਜੂ ਗੁਪਤਾ ਜੀ ਦੀ ਬਿਲਡਿੰਗ ਉਹਦੇ ਤੇ ਆਏ ਆ ਉਹਦੇ ਤੇ ਐਕਸ਼ਨ ਕੀਤਾ ਜਿੰਨੀਆਂ ਵੀ ਸੀਬੀਓ ਸਾਹਿਬ ਵੱਲੋਂ 23 ਬਿਲਡਿੰਗਾਂ ਦੀ ਗੱਲ ਗਿਆ ਸੀ ਉਹਨਾਂ ਤੇ ਕਾਰਵਾਈ ਅੱਜ ਸ਼ੁਰੂ ਕਰਤੀ ਹੈ ਨਾਮ ਦੱਸ ਕੇ ਇਹਦੇ ਆ ਜਿਹੜੀਆਂ ਨਜ਼ਾਇਦ ਹਰਜਿੰਦਰ ਸਿੰਘ ਏਟੀਪ ਮੀਟਰ ਕਾਰਪੋਰੇਸ਼ਨ ਅੰਮ੍ਰਿਤਸਰ ਅੱਜ ਮਾਨਯੋਗ ਡੀਸੀ ਸਾਹਿਬ ਮਾਨਯੋਗ ਗੁਰਿੰਦਪੂਰ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਡੈਮੋਲੇਸ਼ਨ ਟੀਮ ਨੇ ਪਹਿਲਾਂ ਬਿਲਡਿੰਗ ਜਿਹੜੀ ਸਮਾਈਲ ਸੈਂਟਰ ਵਾਲੀ ਉਹਦੇ ਤੇ ਐਕਸ਼ਨ ਕੀਤਾ ਉਹ ਬਿਲਡਿੰਗ ਦਾ ਕਮਰਸ਼ੀਅਲ ਨਕਸ਼ਾ ਪਾਸ ਹੀ ਲੇਕਿਨ ਵਾਇਲੇਸ਼ਨ ਹੀ ਉਹ ਵਾਇਲੇਸ਼ਨ ਨੂੰ ਰਿਮੂਵ ਕੀਤਾ ਔਰ ਉਹਨਾਂ ਕੋਲੋਂ ਅੰਡਰਟੇਕਿੰਗ ਲਈ ਹੈ ਵੀ ਬਾਕੀ ਜਿਹੜੀ ਆ ਬਿਲਡਿੰਗ ਜਿੰਨੀ ਵਾਇਲੇਸ਼ਨ ਹੈ ਹੀ ਆਪਣੇ ਪੱਧਰ ਤੇ ਢਾਹ ਲਈ ਜਾਵੇਗੀ ਔਰ ਤੋਂ ਬਾਅਦ ਡਾਕਟਰ ਹਰਪ੍ਰੀਤ ਸਿੰਘ ਹਸਪੀਟਲ ਦੇ ਨਾਲ ਬਿਲਡਿੰਗ ਨੂੰ ਸੀਲ ਕੀਤਾ ਗਿਆ ਹੁਣ ਮਜੀਠਾ ਰੋਡ ਤੇ ਡਾਕਟਰ ਮੰਨੂ ਗੁਪਤਾ ਜੀ ਦੀ ਬਿਲਡਿੰਗ ਉੱਥੇ ਤੇ ਆਏ ਆ ਉੱਥੇ ਤੇ ਐਕਸ਼ਨ ਕੀਤਾ ਔਰ ਉਹਨਾਂ ਨੇ ਆਪਣੀ ਬਿਲਡਿੰਗ ਦਾ ਰੈਸ਼ੀ ਨਕਸ਼ਾ ਜਿਹੜਾ ਅਪਲਾਈ ਕਰਕੇ ਪਾਸ ਕਰਾਇਆ ਸੀ ਲੇਕਿਨ ਦੇਖਣ ਤੇ ਉਹ ਬਿਲਡਿੰਗ ਕਮਰਸ਼ੀਅਲ ਲੁੱਕ ਹੀ ਕਮਰਸ਼ੀਅਲ ਐਕਟੀਵਿਟੀ ਲਈ ਵਰਤੀ ਜਾ ਰਹੀ ਸੀ ਡਾਕਟਰ ਰਾਏ ਕੁਮਾਰ ਜੀ ਦੀਆਂ ਕਹਿਣ ਅਨੁਸਾਰ ਐਫੀਡੇਵਿਟ ਦੇ ਅਨੁਸਾਰ ਉਹਨਾਂ ਨੇ ਦੱਸਿਆ ਜੀ ਇਹ ਹੀ ਆਪਣੀ ਬਿਲਡਿੰਗ ਦਾ ਕਮਰਸ਼ੀਅਲ ਨਕਸ਼ਾ ਜਿਹੜਾ ਵਾ ਅਪਲਾਈ ਕੀਤਾ ਔਰ ਕਮਰਸ਼ੀਅਲ ਨਕਸ਼ਾ ਪਾਸ ਹੋਣ ਤੋਂ ਬਾਅਦ ਹੀ ਅਗਲੀ ਜਿਹੜੀ ਕਾਰਵਾਈ ਹੈ ਜਬ ਬਿਲਡਿੰਗ ਬਣਾਉਣ ਦੀ ਕਾਰਵਾਈ ਉਹ ਕੀਤੀ ਜਾਏਗੀ ਮੈਂ ਪਬਲਿਕ ਨੂੰ ਅਪੀਲ ਕਰਦਾ ਸਾਰਿਆਂ ਨੂੰ ਵੀ ਕੋਈ ਵੀ ਕੰਮ ਆ ਨਕਸ਼ਾ ਪਾਸ ਕਰਾ ਕੇ ਕੀਤਾ ਜਾਵੇ ਨਕਸ਼ਾ ਪਾਸ ਨਾ ਕਰਨ ਤੋਂ ਦਸ਼ੂਰਤ ਵਿੱਚ ਬਿਲਡਿੰਗ ਡਿਪਾਰਟਮੈਂਟ ਵੱਲੋਂ ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ ਪੋਰੇ ਇਤਰਾ ਹੀ ਜਿਹੜੀ ਆ ਡੈਮੋਲੇਸ਼ਨ ਜਾਰੀ ਰਹੇਗੀ ਅੱਜ ਸਾਰੇ ਏਟੀਪ ਬਿਲਡਿੰਗ ਇੰਸ펙ਟਰ ਸਟਾਫ ਵੱਲੋਂ ਇਹ ਬਿਲਡਿੰਗਾਂ ਤੇ ਐਕਸ਼ਨ ਕੀਤਾ ਗਿਆ ਅੱਗੋਂ ਇਹ ਬਿਲਡਿੰਗਾਂ ਤੇ ਐਕਸ਼ਨ ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਐਕਸ਼ਨ ਜਾਰੀ ਰਹੇਗਾ ਇਹ ਟੋਟਲ ਟੋਟਲ 23 ਬਿਲਡਿੰਗਾਂ ਜਿਹੜੀਆਂ ਮਤਲਬ ਕਿ ਆਪਣਾ ਸੀਬੀਓ ਸਾਹਿਬ ਵੱਲੋਂ ਫਾਈਨਲ ਕੀਤੀਆਂ ਗਈਆਂ ਉਹ 23 ਬਿਲਡਿੰਗਾਂ ਤੇ ਜਿਹੜੀ ਕਾਰਵਾਈਆਂ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ ਜਿੰਨੀਆਂ ਵੀ ਸੀਬੀਓ ਸਾਹਿਬ ਵੱਲੋਂ 23 ਬਿਲਡਿੰਗਾਂ ਦੀ ਕਿਹਾ ਗਿਆ ਸੀ ਉਹਨਾਂ ਤੇ ਕਾਰਵਾਈ ਅੱਜ ਸ਼ੁਰੂ ਕਰਤੀ ਐ ਦੋ ਬਿਲਡਿੰਗਾਂ ਤੇ ਹੋ ਗਈ ਐ ਬਾਕੀ ਜਿਹੜੀਆਂ 21 ਰਹਿੰਦੀਆਂ ਨੇ ਉਹ ਸੌਂਵਰ ਤੋਂ ਸ਼ੁਰੂ ਕਰਕੇ ਜਿੰਦਨ ਤੱਕ ਨਹੀਂ ਮੁੱਕਦੀਆਂ ਉਦੋਂ ਤੱਕ ਲਗਾਤਾਰ ਕਾਰਵਾਈ ਜਾਰੀ ਰਹੇਗੀ ਹਾਲ ਬਾਜ਼ਾਰ ਹਾਲ ਬਾਜ਼ਾਰ ਮਜੀਠਾ ਰੋਡ ਸਰਕਰ ਰੋਡ ਬਟਾਲਾ ਰੋਡ ਸ਼ੇਰਾ ਵਾਲਾ ਗੇਟ ਇਸਰਾਏ ਜਿਹੜੀਆਂ ਵੀ ਬਿਲਡਿੰਗਾਂ ਆਣ ਗਈਆਂ ਉਹ ਸਾਰੀਆਂ ਢੋਡੀਆਂ ਜਾਣੀਆਂ। ਅਸੀਂ ਪੰਜਵਾਂ ਦੀ ਲਿਸਟ ਦੇਤੀ ਆ। ਥੋੜੇ ਦਿਨਾਂ ਦੇ ਵਿੱਚ ਉਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਕੁਝ ਇਹ ਬਾਕੀ ਇਲਾਕਿਆਂ ਦੇ ਵਿੱਚ ਵੀ ਨਾਲ ਜਾਣਾ ਪੈਂਦਾ ਉਹਦੇ ਕਰਕੇ ਥੋੜੇ ਕੰਮ ਨੂੰ ਪੂਰੀ ਤਰ੍ਹਾਂ ਗਤੀ ਨਹੀਂ ਦਿੱਤੀ ਜਾ ਸਕਦੀ। ਬਾਕੀ ਸਾਰਾ ਕੰਮ ਆਪਾਂ ਨੇਪੜੇ ਚਾੜਾਂਗੇ।